ਹਾਂਜੀ, ਸਤਿ ਸ਼੍ਰੀ ਅਕਾਲ ਜੀ ਪੁਰਤਗਾਲ ਵਾਲਿਓ, ਕਿਵੇਂ ਹੋ? ਠੀਕ ਹੋਵੋਗੇ? ਤੇ ਆਜੋ ਆਪਾਂ ਅੱਜ ਛੋਟਾ ਜਿਹਾ ਮਿੰਨੀ ਬਲੌਗ ਬਣਾਇਆ। ਆਪਾਂ ਗਏ ਸੀ ਅੱਜ ਫਾਰੋ ਲੋਲੇ ਮਾਲ ਤੇ ਉੱਥੇ ਗਏ ਤੇ ਆਪਾਂ ਘੁੰਮੇ ਫਿਰੇ। ਤੇ ਇਹ ਆਪਣਾ ਵੱਡਾ ਭਰਾ ਜੀ, ਇਹ ਆ ਗਏ ਆਪਾਂ ਤੇ ਆਪਾਂ ਘੁੰਮ ਫਿਰ ਕੇ ਸਮਾਨ ਲਿਆ, ਆਪਾਂ ਵੀਡੀਓ ਵਗੈਰਾ ਬਣਾਈ ਆ। ਤੇ ਬਾਕੀ ਘੁੰਮੇ ਫਿਰੇ ਵੀ ਬਹੁਤ ਆ, ਬਹੁਤ ਮਜ਼ਾ ਆਇਆ। ਫਿਰ ਆਪਾਂ ਵੀਡੀਓ ਬਣਾ ਲਈ ਛੋਟੀ ਜਿਹੀ। ਤੇ ਅੱਗੇ ਆ ਜਾਓ, ਆਪਾਂ ਦੱਸਦੇ ਹਾਂ ਸਮਾਨ ਕੀ ਕੀ ਲਿਆ ਸੀ ਆਪਾਂ। ਤੇ ਫਿਰ ਅਸੀਂ ਲਏ ਇੱਕ ਬੂਟ ਪਿਊਮਾ ਦੇ ਲਏ ਸੀ, ਮੈਂ ਲਏ ਸੀ। ਬਾਕੀ ਇਹ ਆਪਣਾ ਵੱਡਾ ਵੀਰ ਦੇਖ ਰਿਹਾ ਸੀ ਜੈਕਟਾਂ। ਜੈਕਟ ਵਧੀਆ ਲੱਗੀਆਂ, ਡਿਸਕਾਊਂਟ ਬਹੁਤ ਜ਼ਿਆਦਾ ਲੱਗਾ ਸੀ ਤੇ ਅੱਜ ਬਲੈਕ ਫਰਾਈਡੇ ਸੀ। ਤੇ ਪਰ ਆਪਾਂ ਨੂੰ ਜੈਕਟ ਇੱਕ ਪਸੰਦ ਆਈ ਸੀ, ਬਟ ਉਹ ਥੋੜ੍ਹੀ ਜਿਹੀ ਲੂਜ਼ ਆਈ ਹੈ, ਇਸ ਕਰਕੇ ਆਪਾਂ ਨਹੀਂ ਲਈ। ਤੇ ਬਾਕੀ ਬਹੁਤ ਵਧੀਆ ਕੱਪੜੇ ਆਏ ਆ, ਬਹੁਤ ਹੀ ਜ਼ਿਆਦਾ ਸੋਹਣੇ। ਅੱਜ ਨੱਬੇ ਯੂਰੋ ਤੋਂ ਇਹ ਤਰੇਹਠ ਤਰਵੰਜਾ ਯੂਰੋਆਂ ਦੀ ਲੱਗੀ ਸੀ ਜੈਕਟ। ਜੈਕਟ ਬਹੁਤ ਸੋਹਣੀ ਸੀ ਤੇ ਬਹੁਤ ਹੀ ਡਿਸਕਾਊਂਟ ਲੱਗਾ ਲੋਲੇ ਮਾਲ 'ਚ। ਜਿੰਨੇ ਵੀ ਅਲਗਾਰਵੇ ਵਾਲੇ ਵੀਰ ਆ, ਜ਼ਰੂਰ ਪਹੁੰਚੋ। ਬੂਟਾਂ 'ਤੇ ਬਹੁਤ ਡਿਸਕਾਊਂਟ ਲੱਗਾ, ਜਿਹੜੇ ਸੌ ਦੇ ਆ ਉਹ ਪੰਜਾਹ ਰੁਪਈਏ ਦੇ ਮਿਲਦੇ, ਫਿਫਟੀ ਪਰਸੈਂਟ ਡਿਸਕਾਊਂਟ ਲੱਗਾ ਜੀ। ਤੇ ਬਾਕੀ ਆਪਾਂ ਇਹ ਬੂਟ ਦੇਖੇ ਸੀ ਐਡੀਡਾਸ ਦੇ ਤੇ ਬਹੁਤ ਵਧੀਆ ਲੱਗੇ ਸੀ ਤੇ ਇਹ ਵੀ ਆਪਾਂ ਲਏ ਸੀ ਇੱਕ। ਤੇ ਇਹ ਆਪਾਂ ਫੇਰ ਚਲੋ ਅੱਗੇ ਵੀਡੀਓ ਬਣਾਉਣ ਦੇ ਅੱਜ ਸ਼ੌਂਕ ਸੀ। ਤੇ ਆਜੋ ਅੱਗੇ ਆਪਾਂ ਦਿਖਾਉਂਦੇ ਹਾਂ ਸਾਰਾ ਕੁਛ। ਫਿਰ ਆਪਾਂ ਹੌਲੀ ਹੌਲੀ ਘਰ ਨੂੰ ਚਾਲੇ ਪਾਏ ਸੀ ਤੇ ਹੁਣ ਘਰੇ ਆ ਕੇ ਆਪਾਂ ਕੱਪੜੇ ਰੱਖੇ, ਵੀਡੀਓ ਬਣਾਈਆਂ, ਜੋ ਵੀ ਲੈ ਕੇ ਆਏ ਸੀ ਆਪਾਂ ਬੂਟ ਵਗੈਰਾ। ਤੇ ਚਲੋ ਸਤਿ ਸ੍ਰੀ ਅਕਾਲ ਜੀ, ਪਿਆਰ ਜ਼ਰੂਰ ਦਿਓ ਸਾਡੀ ਵੀਡੀਓ ਨੂੰ। ਓਕੇ ਜੀ, ਚਾਓ।